ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਦਦੇਹਰ ਸਾਹਿਬ ਪਿੰਡ ਬਿਲਕੁਲ ਲਾਗੇ ਆ, ਨਦੋਰ ਇੱਕ ਪਾਸੇ ਪਿੰਡ ਆ ਜਾਂਦਾ। ਤੇ ਤੁਸੀਂ ਖਾਸ ਜਿਹੜੀ ਵਿਜ਼ਿਟ ਆ ਪਿੰਡ ਪਨਗੋਟੇ ਕਰਨੀ ਆ, ਠੀਕ ਹੈ ਜੀ। ਤੇ ਵੀਰ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ। ਇਸ ਘਰੋਂ ਦੋਸਤੋ ਪਹਿਲਾਂ ਵੀਡੀਓ ਆਪਾਂ ਕਾਫੀ ਅਪਲੋਡ ਕੀਤੀਆਂ ਨੇ, ਤੇ ਵਹਿੜਾਂ ਚਾਹੇ ਦੋ ਨਗ ਹੋਣ, ਤਿੰਨ ਹੋਣ, ਸਾਫ ਸੁਥਰੇ ਜਿਹੜੇ ਪਸ਼ੂ ਆ ਉਹ ਆਉਂਦੇ ਆ। ਤੇ ਹਰ ਇੱਕ ਵੀਰ ਨੂੰ ਜਿਹੜੀ ਦੋਸਤੋ ਤਾਂਘ ਰਹਿੰਦੀ ਆ, ਇੱਛਾ ਹੁੰਦੀ ਹੈ ਵੀ ਜੇਕਰ ਚੰਗਾ ਪਸ਼ੂ ਨਿਕਲੇ ਤੇ ਜ਼ਰੂਰ ਖਰੀਦੀਏ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ। ਇੱਕ ਵਹਿੜ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਕੱਦ ਵੱਡੇ ਕਾਠ ਦੀ ਆ, ਤੇ ਇੱਕ ਐਚ ਐਫ ਕ੍ਰੋਸ ਦੇ ਵਿੱਚ ਤੁਹਾਨੂੰ ਇਹ ਵੱਛੀ ਦਿਖਾ ਦਾਂਗੇ, ਠੀਕ ਆ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਜਿਹੜੀ ਇਹ ਵਹਿੜ ਹੋਊਗੀ ਸਾਹੀਵਾਲ ਅੰਗ ਦੇ ਵਿੱਚ। ਮਿਲਕ ਰਿਕਾਰਡ ਕੀ ਆ ਮੌਕੇ ਤੇ ਹਾਜ਼ਰ, ਉਹ ਪੂਰੀ ਗੱਲਬਾਤ ਆਪਾਂ ਓਨਰ ਗੁਰਪ੍ਰੀਤ ਸਿੰਘ ਮੇਰੇ ਨਾਲ ਹੋਣਗੇ, ਉਹਨਾਂ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਥਣ ਚੱਡੇ ਦੀਆਂ ਤੇ ਚੰਗੀ ਮਿਲਕਿੰਗ ਵਾਲੇ ਹਵਾਨੇ ਚੱਡੇ ਦੀਆਂ ਜਿਹੜੀਆਂ ਦੋਸਤੋ ਵਹਿੜਾਂ ਹੁੰਦੀਆਂ ਨੇ। ਤੇ ਅੱਜ ਉੱਨੀ July ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਕੋਈ ਸਾਢੇ ਕੁ ਦਸ ਵਜੇ ਦਾ ਜਿਹੜਾ ਸਮਾਂ ਹੈਗਾ, ਦਸ ਤੋਂ ਲੈ ਕੇ ਕੋਈ ਸਾਢੇ ਕੁ ਦਸ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਭਰਾ ਦੇ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਅੱਛਾ ਗੁਰਪ੍ਰੀਤ ਵੀਰ, ਥੋੜਾ ਜਿਹਾ ਵਿੱਚ ਗੈਪ ਪੈ ਜਾਂਦਾ ਜਾਂ ਪਸ਼ੂ ਮਤਲਬ ਕੋਈ ਥੋੜਾ ਚੰਗਾ ਪਸ਼ੂ ਨਿਕਲੇ ਤਾਂ ਮਤਲਬ ਖਰੀਦਣਾ ਹੁੰਦਾ ਵੀ, ਜਾਂ ਕੋਈ ਵਿਕ ਜਾਂਦੇ ਆ ਵਿੱਚ ਪਸ਼ੂ ਵੈਸੇ ਵੀ?
ਹਾਂਜੀ ਸੰਧੂ ਸਾਹਿਬ, ਇੱਕ ਦੋ ਵਿਕ ਵੀ ਜਾਂਦੇ ਆ, ਬਾਕੀ ਆਪਾਂ ਬਾਹਰ ਅੰਦਰ ਜਾਂਦੇ ਆ, ਜੇ ਕੋਈ ਚੰਗਾ ਪਸ਼ੂ ਨਿਕਲੇ ਤੇ ਆਪਾਂ ਲਿਆਉਣਾ ਵਾ, ਵੈਸੇ ਰਹਿੰਦ ਖੂੰਹਦ ਦਾ ਆਪਾਂ ਨਹੀਂ ਲਿਆਉਂਦੇ ਕੋਈ ਵੀ।
ਹੂੰ ਇਹ ਨਹੀਂ ਹੈਗਾ ਵੀ ਕੋਈ ਨਫਾ ਤੱਕ ਕੇ ਜਿਹੜੀ ਮਰਜ਼ੀ ਚੀਜ਼ ਆ ਗਈ ਤੇ ਲੈ ਲਈ।
ਹਾਂਜੀ, ਜੇ ਕੋਈ ਨਹੀਂ ਨਹੀਂ ਜੀ, ਐਵੇਂ ਜਿਹੜੀ ਮਰਜ਼ੀ ਲਿਆ ਕੇ ਕਿੱਲੇ ਤੇ ਬੰਨ ਲਓ, ਮੁੜ ਕੇ ਅੱਗੇ ਸੇਲ ਨਾ ਹੋਵੇ, ਅੜ ਜਾਂਦੀਆਂ, ਤੁਹਾਨੂੰ ਪਤਾ ਵਾ। ਆਪਾਂ ਵਧੀਆ ਵਧੀਆ ਜਿਹੜੇ ਚੁਣ ਕੇ ਪੀਸ ਲਿਆਉਂਦੇ ਆ।
ਬਿਲਕੁਲ
ਹਾਂਜੀ ਹਾਂਜੀ, ਬਿਲਕੁਲ ਸਾਫ ਸੁਥਰਾ ਕੰਮ ਆ ਜੀ।
ਬਿਲਕੁਲ।
ਹਾਂਜੀ ਹਾਂ।
ਸੋ ਅੱਜ ਫਿਲਹਾਲ ਆਪਾਂ ਦੋ ਵੈੜਾਂ ਬਿਲਕੁਲ ਪੇਸ਼ ਕਰਤੀਆਂ, ਇੱਕ ਸੂਈ ਆ।
ਹਾਂਜੀ ਹਾਂਜੀ, ਇੱਕ ਵੱਡੀ ਸਾਹੀਵਾਲ ਜਿਹੜੀ ਉਹ ਸੂਈ ਆ ਜੀ, ਤੇ ਇਹ ਜਿਹੜੀ ਐਚ ਐਫ ਹੈਗੀ ਆ ਇਹ ਗੱਭਣ ਹੈਗੀ।
ਹਾਂਜੀ, ਇਹ ਗੱਭਣ ਹੈ,
ਹਾਂਜੀ, ਇਹ ਕੋਈ ਪੰਜ ਚਾਰ ਦਿਨ ਖੜਦੀ ਹੈ।
ਠੀਕ ਆ।
ਹਾਂਜੀ
ਤੇ ਸਟਾਰਟਿੰਗ ਤੋਂ ਆਪਾਂ ਵੀਰ ਗੁਰਪ੍ਰੀਤ ਜਿਹੜੀ ਬਿਲਕੁਲ ਇਹ ਗੱਭਣ ਆ ਐਚ ਐਫ ਦੀ ਵੱਛੀ, ਉੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਕੀ ਡਿਟੇਲ ਇਸ ਵੱਛੀ ਦੀ ਹੋਊਗੀ?
ਇਹ ਇਹਨਾਂ ਨੇ ਉਹਨਾਂ ਨੇ ਕਿਹਾ ਸੀ ਪਿਛਲੇ ਸੂਏ ਨੇ ਸਤਾਰਾਂ ਕਿਲੋ ਪਹਿਲੇ ਸੂਏ ਦੁੱਧ ਜਿਹੜਾ ਦਿੱਤਾ ਵਾ।
ਆ
ਹਾਂਜੀ, ਤੇ ਇਸ ਵਾਰ ਉਹ ਕਹਿੰਦੇ ਵੀ ਵੀਹ ਦੇਣ ਦੀ ਇਹਦੀ ਆਸ ਹੈਗੀ ਪੂਰੀ।
ਹੂੰ
ਹਾਂਜੀ, ਤੇ ਬਾਕੀ ਇਹ ਮੂੰਹੋਂ ਛਿੱਗੀ ਹੈਗੀ ਜੀ।
ਛੇ ਦੰਦ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਆ ਮੂੰਹੋਂ ਦੋਸਤੋ ਛੇ ਦੰਦ ਆ, ਛਿੱਗੀ ਜਿਹੜੀ ਤੁਸੀਂ ਇਹ ਵੱਛੀ ਦੇਖ ਰਹੇ ਹੋ।
ਹਾਂਜੀ, ਬਾਕੀ ਇਹਦਾ ਮੂੰਹ ਮਾਂ ਵੇਖ ਲਓ, ਬਰੀਕੀਆਂ ਜਿਹੜੀਆਂ ਇਹਦੇ ਮੂੰਹ ਦੇ ਵਿੱਚ ਉਹ ਬਹੁਤ ਜ਼ਿਆਦੀਆਂ ਹੈਗੀਆਂ।
ਆ ਲਓ, ਠੀਕ ਆ।
ਹਾਂਜੀ, ਇੱਧਰ ਵੇਖੋ, ਫੇਸ ਵੇਖੋ ਇਹਦਾ।
ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਛੋਟਾ ਜਿਹਾ ਸਮਾਲ ਸਾਈਜ਼ ਕੰਨ ਆ, ਠੀਕ ਆ ਜੀ।
ਹਾਂਜੀ, ਕੰਨ ਵੇਖੋ, ਛੋਟਾ ਛੋਟਾ ਕੰਨ।
ਜਿਵੇਂ ਬਿਲਕੁਲ ਫੁੱਲ ਬਰੀਡ ਜਰਸੀ ਵੱਛੀ ਦਾ ਹੁੰਦਾ, ਉਸ ਹਿਸਾਬ ਦਾ ਜਿਹੜਾ ਬਿਲਕੁਲ ਛੋਟਾ ਜਿਹਾ ਕੰਨ ਆ।
ਹਾਂਜੀ, ਬਿਲਕੁਲ। ਹਾਂਜੀ
ਤੇ ਬਾਕੀ ਕੱਦ ਕਾਠ ਵੀ ਪੂਰਾ ਵਧੀਆ, ਨਿੱਗਰ ਆ ਪੂਰੀ।
ਭਾਰੇ ਪਿੰਡੇ ਦੀ ਆ ਤੇ ਥਣ ਚੱਡਾ ਕਾਫੀ ਸੋਹਣਾ। ਪਹਿਲੇ ਸੂਏ ਵੀਰ ਦੱਸਦਾ ਵੀ ਵੀਹ ਲੀਟਰ, ਅਠਾਰਾਂ ਵੀਹ ਲੀਟਰ ਦੀ ਜਿਹੜੀ ਆ ਅਪਰੋਕਸੀਮੇਟਲੀ ਇੰਨੀ ਕੁ ਮਿਲਕਿੰਗ ਜਿਹੜੀ ਪਾਈ ਆ ਇਸ ਵੱਛੀ ਨੇ।
ਇਹ ਫਾਰਮ ਦੀ ਵਹਿੜ ਆ ਜੀ, ਵੇਖ ਲਓ ਹਲੇ ਥੱਲੇ ਲਿਬੜੀ ਪਈ ਉਸੇ ਤਰ੍ਹਾਂ।
ਹੂੰ ਠੀਕ ਆ, ਖੁੱਲੀ ਖਾਲੀ ਰਹੀ ਹੋਣੀ ਉੱਥੇ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਾਕੀ ਆਹ ਬੈਕ ਸਾਈਡ ਤੋਂ ਤੁਸੀਂ ਥਣ ਕੁਆਲਿਟੀ ਵੇਖ ਲਓ, ਮਗਰਲੇ ਥਣ ਇੱਕ ਸਾਈਜ਼ ਬਰਾਬਰ ਆ, ਅਗਲੇ ਥਣਾਂ ਦਾ ਸਾਈਜ਼ ਅਗਲੇ ਨਾਲ ਬਰਾਬਰ ਆ। ਠੀਕ ਆ, ਤੇ ਬਿਲਕੁਲ ਫਾੜੀ ਵਾਲਾ ਚੱਡਾ ਦੋਸਤੋ। ਤੇ ਦਿਨ ਪੁੱਛ ਲੈਂਦੇ ਆ ਗੁਰਪ੍ਰੀਤ ਬਾਈ, ਕਿੰਨੇ ਕੁ ਦਿਨ ਹਜੇ ਲੈ ਜੂ?
ਇਹਨੇ ਸੰਧੂ ਸਾਹਿਬ ਘੱਟੋ ਘੱਟ ਵੀ ਪੰਜ ਛੇ ਦਿਨ, ਹਫਤਾ ਇੱਕ ਲੈ ਹੀ ਜਾਣਾ।
ਹਫਤਾ ਘੱਟੋ ਘੱਟ,
ਹਾਂਜੀ, ਘੱਟੋ ਘੱਟ ਹਫਤਾ ਲੈ ਹੀ ਜਾਣਾ ਇਹਨੇ।
ਫਿਰ ਹੋਰ ਵੀ ਹਵਾਨਾ ਖੋਲੂਗੀ ਅਜੇ।
ਹਾਂਜੀ, ਹਲੇ ਤੇ ਬਹੁਤ ਜ਼ਿਆਦਾ ਥੱਲੇ ਬਣੂਗੀ।
ਹੂੰ ਲਓ ਜੀ, ਕਰੀਏ ਪੇਸ਼, ਦਿਖਾਈਏ।
ਹਾਂਜੀ।
ਤੇ ਬਿਲਕੁਲ ਮੂੰਹੋਂ ਛੇ ਦੰਦ ਆ ਦੋਸਤੋ, ਛਿੱਗੀ ਆ ਮੂੰਹੋਂ ਤੇ ਪੂਰੇ ਵਜਨ ਲੋਡ ਵਾਲੀ ਆ ਜਿੱਡੀ ਵੱਛੀ ਤੁਸੀਂ ਦੇਖ ਰਹੇ ਹੋ। ਕੱਦ ਕਾਠ ਵੀ ਵਿਚਲਾ ਸਾਈਜ਼ ਆ, ਵਿਚਲੇ ਸਾਈਜ਼ ਤੋਂ ਵੀ ਤੁਸੀਂ ਥੋੜਾ ਜਿਹਾ ਉੱਪਰ ਮੰਨ ਸਕਦੇ ਹੋ, ਪਲੱਸ ਮੰਨ ਸਕਦੇ ਹੋ। ਠੀਕ ਆ, ਮੀਡੀਅਮ ਤੋਂ ਜਿਹੜੀ ਪਲੱਸ ਵੱਲ ਹਾਈਟ ਜਾਂਦੀ ਆ। ਬਾਕੀ ਬਿਲਕੁਲ ਬਿਲਕੁਲ ਐਨ ਪਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਆਰਡਰ ਫਿਕਸ ਹੈਗਾ। ਕੁਆਲਿਟੀ ਆਰਡਰ ਦੀ ਕਾਫੀ ਵਧੀਆ ਹੈਗੀ, ਟਾਇਟ ਲੇਵੇ ਦੀ ਆ ਤੇ ਜਿੰਨਾ ਵੀ ਲੇਵਾ ਹੈਗਾ ਬਿਲਕੁਲ ਦੁੱਧ ਵਾਲਾ। ਠੀਕ ਆ ਜੀ, ਮਿਲਕਿੰਗ ਵਾਲਾ ਲੇਵਾ ਲੱਗਾ, ਕੋਈ ਕਮਲਾ ਲੇਵਾ ਨਹੀਂ ਹੈਗਾ ਵੀ ਵਿਖਾਲਾ ਹੋਵੇ ਵੱਧ ਤੇ ਦੁੱਧ ਘੱਟ ਹੋਵੇ। ਵੀ ਜਿੰਨਾ ਕੁ ਦੁੱਧ ਮੈਨੂੰ ਲੱਗਦਾ ਵੀ ਪਾਉਣ ਦੀ ਸਮਰੱਥਾ ਹੈਗੀ ਆ, ਓਡਾ ਕੁ ਜਿਹੜਾ ਲੇਵਾ ਇਸ ਵੈੜ ਨੂੰ ਲੱਗਾ। ਲਓ ਜੀ, ਠੀਕ ਆ, ਬਾਕੀ ਥਣ ਸਾਈਜ਼ ਬਿਲਕੁਲ ਤੁਸੀਂ ਆ ਦੇਖ ਸਕਦੇ ਹੋ। ਠੀਕ ਆ ਗੁਰਪ੍ਰੀਤ ਵੀਰੇ, ਤੋਰੀਏ। ਲਓ ਜੀ, ਠੀਕ ਆ, ਵੈੜ ਪਸੰਦ ਆਊਗੀ ਤੁਹਾਨੂੰ ਜਿਹੜੇ ਵੀਰ ਨੇ ਘਰੇਲੂ ਕਿਸੇ ਨੇ ਰੱਖਣੀ ਆ। ਠੀਕ ਆ, ਬਾਕੀ ਜੇਕਰ ਕੋਈ ਵਪਾਰ ਦੇ ਵਿੱਚ ਵੀ ਪਸ਼ੂ ਕੋਈ ਲੈ ਕੇ ਜਾਂਦਾ ਤਾਂ ਦੋ ਪੈਸੇ ਅੱਗੇ ਵੀ ਤੁਸੀਂ ਜਿਹੜਾ ਦੋਸਤੋ ਨਫਾ ਲੈ ਸਕਦੇ ਹੋ। ਇਹੋ ਜਿਹੀ ਬਣਤਰ, ਇਹੋ ਜਿਹੀ ਕੁਆਲਿਟੀ ਵਾਲੀ ਵੈੜ ਆ। ਤੇ ਗੁਰਪ੍ਰੀਤ ਵੀਰ, ਕੀ ਮੁੱਲ ਕੀ ਰਹੂਗਾ, ਇਹਦੀ ਡਿਮਾਂਡ ਕੀ ਕਰਦੇ ਆ ਜੀ?
ਸੰਧੂ ਸਾਹਿਬ, ਇਹਦੀ ਡਿਮਾਂਡ ਹੈਗੀ ਸੰਤਾਲੀ ਹਜ਼ਾਰ ਰੁਪਈਆ।
ਅੱਛਾ ਜੀ, ਸੰਤਾਲੀ
ਹਾਂਜੀ ਤੇ ਹਾਂਜੀ, ਉਹਦੇ ਵਿੱਚ ਉਹਨਾਂ ਛੋਟ ਛੱਪਾ ਹੀ ਹੋਣਾ ਏ।
ਛੋਟ ਛੱਪਾ ਜੀ।
ਹਾਂਜੀ ਹਾਂਜੀ, ਕਈ ਵੀਰ ਨਾ ਮੁੜ ਕੇ ਆ ਕੇ ਘਾਟ ਵਾਧ ਬੜੀ ਕਰਨ ਡਏ ਪੈਂਦੇ ਆ।
ਅੱਛਾ ਜੀ,
ਹਾਂਜੀ, ਉਹ ਬੇਨਤੀ ਆ ਕਿ ਇੰਨਾ ਜ਼ਿਆਦਾ ਬੰਦੇ ਨੂੰ ਅਗਰੈਸਿਵ ਨਾ ਕੀਤਾ ਜਾਵੇ।
ਠੀਕ ਹੈ।
ਹਾਂਜੀ ਹਾਂਜੀ।
ਵੀਰ ਗੁਰਪ੍ਰੀਤ ਕਹਿੰਦਾ ਛਪੰਜਾ ਹੀ ਕਹਿਤਾ, ਛਪੰਜਾ, ਹਾਂ ਸੰਤਾਲੀ ਨਹੀਂ, ਪਹਿਲਾਂ ਹੀ ਫਿਰ ਜਾਇਜ਼ ਹੈ ਹਨਾ।
ਹਾਂ, ਨਹੀਂ ਨਹੀਂ, ਸੰਤਾਲੀ ਹਜ਼ਾਰ ਰੁਪਈਆ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ।
ਸੰਤਾਲੀ ਜਿਹੜੀ ਦੋਸਤੋ ਡਿਮਾਂਡ ਕੀਤੀ ਆ, ਵੀ ਵੀਰ ਕਹਿੰਦਾ ਵੀ ਬਾਹਲਾ ਬਾਅਦ ਘਾਟ ਵਾਲੀ ਗੱਲ ਨਹੀਂ ਹੋਊਗੀ, ਠੀਕ ਆ, ਬਾਰਗਨਿੰਗ ਨਹੀਂ ਹੋਊਗੀ, ਵੀ ਥੋੜਾ ਬਹੁਤਾ ਵਿੱਚੋਂ ਛੋਟ ਛੱਪਾ ਹੋਊਗਾ।
ਹਾਂਜੀ।
ਬਾਕੀ ਦੋਸਤੋ ਆਪਦੇ ਕੋਈ ਵੀ ਸੋਚ ਸਮਝ ਨਾਲ ਮੁੱਲ ਲਗਾ ਸਕਦਾ, ਕੋਈ ਪਾਬੰਦੀ ਨਹੀਂ ਹੁੰਦੀ ਗੀ। ਪਹਿਲਾਂ ਉਸ ਤੋਂ ਇੱਕ ਵਾਰੀ ਪਸ਼ੂ ਘਰ ਵਿਜ਼ਿਟ ਕਰਕੇ ਜਿਹੜਾ ਜ਼ਰੂਰ ਦੇਖ ਲਿਓ, ਪਸੰਦ ਆਊਗੀ ਤੁਹਾਨੂੰ ਇਹ ਵੱਛੀ। ਠੀਕ ਆ, ਇਸ ਤੋਂ ਬਾਅਦ ਇੱਕ ਤੁਹਾਨੂੰ ਸਾਹੀਵਾਲ ਵੈੜ ਤੁਹਾਨੂੰ ਦਿਖਾਉਣੇ ਆ, ਕ੍ਰੋਸ ਅੰਗ ਦੇ ਵਿੱਚ ਆ। ਕੱਦ ਕੱਦ ਜੇਕਰ ਵੇਖੀਏ ਤਾਂ ਜਿਵੇਂ ਐਚ ਐਫ ਵੈੜ ਦਾ ਹੁੰਦਾ, ਫੁੱਲ ਵੱਡੀ ਆ ਤੇ ਬਿਲਕੁਲ ਬਾਡੀ ਸਟਰਕਚਰ ਵੇਖੀਏ ਤੇ ਸਾਹੀਵਾਲ ਦੇ ਨਾਲ ਮੇਲ ਜੋਲ ਜਿਹੜਾ ਖਾਂਦਾ ਹੈ।
ਤੇ ਗੁਰਪ੍ਰੀਤ ਵੀਰ, ਕੀ ਡਿਟੇਲ ਇਸ ਵੈੜ ਦੀ ਆ?
ਸੰਧੂ ਸਾਹਿਬ, ਇਹਨੂੰ ਨੂੰ ਸੂਈ ਨੂੰ ਕੋਈ ਹੋ ਗਏ ਪੰਦਰਾਂ ਕੁ ਦਿਨ, ਵੱਛਾ ਇਹਦੇ ਮਗਰ ਆ।
ਹਾਂਜੀ,
ਹਾਂਜੀ, ਤੇ ਇਹਦੇ ਥੱਲੇ ਆ ਵਕਤ ਦੁੱਧ ਹੈਗਾ ਜੀ ਸੋਲਾਂ ਕਿਲੋ।
ਸੋਲਾਂ ਕਿਲੋ।
ਹਾਂਜੀ, ਤੇ ਆਪਾਂ ਦੇਵਾਂਗੇ ਪੰਦਰਾਂ ਕਿਲੋ ਕਰਕੇ।
ਹੂੰ
ਹਾਂਜੀ, ਪੰਦਰਾਂ ਕਿਲੋ ਦੀ ਭਾਵੇਂ ਕੋਈ ਧਾਰ ਵੀ ਨਾ ਮਾਰੇ।
ਹੂੰ ਵਰਾ ਵਰੂ ਚੰਗਾ ਹੋਣਾ ਫਿਰ ਤੇ।
ਹਾਂਜੀ, ਮੈਂ ਨਾ ਜੀ ਇਹ ਤੁਹਾਨੂੰ ਆਪਾਂ ਚੋ ਕੇ ਵਿਖਾ ਦੇਣੀ ਆ ਤੇ ਹਾਂ, ਧਾਰਾਂ ਮਾਰ ਕੇ ਵਿਖਾ ਦੇਣੀ।
ਲਓ ਜੀ, ਪੰਦਰਾਂ ਦਿਨ ਹੋ ਗਏ ਆ ਤੇ ਦੁੱਧ ਵੀ ਮਤਲਬ ਕਿ ਹੈ ਸੋਲਾਂ, ਪਰ ਪੰਦਰਾਂ ਕਿਲੋ ਮੰਨ ਕੇ ਕੋਈ ਲੈ ਕੇ ਜਾਵੇ।
ਹਾਂਜੀ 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 ਹਾਂਜੀ।
ਠੀਕ ਹੈ। ਸੂਆ ਕਿੰਨਾ ਹੋਊਗਾ ਬਾਈ?
ਇਹ ਸੂਆ ਇਹਦਾ ਦੂਸਰਾ ਹੀ ਆ ਜੀ, ਬਿਲਕੁਲ ਰਾਜੀ ਆ ਪਿੰਡਿਓ ਵੈੜ।
ਦੂਜਾ।
ਹਾਂਜੀ ਹਾਂਜੀ।
ਹਾਂ, ਆਹ ਲਓ ਜੀ, ਸੂਆ ਬਾਈ ਗੁਰਪ੍ਰੀਤ ਕਹਿੰਦਾ ਵੀ ਦੂਜਾ ਸੂਆ ਹੈ, ਠੀਕ ਆ।
ਫੇਸ ਕੁਆਲਿਟੀ ਚੈੱਕ ਕਰ ਲਓ
ਤੇ ਬਾਕੀ ਤੁਹਾਡੀ ਸਮਝ ਆ ਦੋਸਤੋ, ਸੂਆ ਦੂਜਾ ਵੀਰ ਨੇ ਮੰਨ ਕੇ ਅੱਗੋਂ ਖਰੀਦੀ ਹੋਊਗੀ, ਪਰ ਅੱਗੇ ਹਰ ਇੱਕ ਭੈਣ ਭਰਾ ਦੀ ਆਪੋ ਆਪਣੀ ਤੁਹਾਡੀ ਸਮਝ ਆ। ਤੇ ਆਹ ਦੇਖੋ ਜਰਾ, ਆਹ ਲਓ ਜੀ, ਉਲਟ ਬਹਿਣੀ ਵਾਲੇ ਪਾਸੇ ਤੁਸੀਂ ਆਹ ਥਣ ਦੀ ਕੁਆਲਿਟੀ ਦੇਖ ਰਹੇ ਹੋ। ਗੁਰਪ੍ਰੀਤ ਵੀਰ, ਇੱਧਰੋਂ ਮਾੜਾ ਜਿਹਾ ਹਿਲਾ ਕੇ ਇਹਨੂੰ ਐ ਨੂੰ ਕਰਿਆ ਜੇ ਹੋ ਜਾਏ। ਆਹ ਦੇਖੋ ਜਰਾ ਜੀ, ਬਾਕੀ ਥਣ ਦਾ ਸਾਈਜ਼ ਜਿਹੜਾ ਦੋਸਤੋ ਬਹੁਤ ਵਧੀਆ, ਜਿਹੋ ਜਿਹਾ ਗੋਲ ਥਣ ਨਾਰਮਲ ਆਪਾਂ ਸਾਹੀਵਾਲ ਵਹਿੜਾਂ ਨੂੰ ਦੇਖਦੇ ਆ।
ਸੰਧੂ ਸਾਹਿਬ। ਸੀਲ ਸੂਲ ਪੁਣੇ ਵੱਲੋਂ ਦੇ ਰਿਕਾਰਡ ਹੀ ਟੁੱਟੇ ਪਏ ਤੁਹਾਡੇ ਸਾਹਮਣੇ ਆ।
ਆਹ ਲਓ ਜੀ, ਬਿਨਾਂ ਵੰਗੇ ਬੁੰਗੇ ਤੋਂ ਲੱਗਦਾ ਚਵਾਈ ਕਰਦੇ ਕਿ?
ਹਾਂਜੀ, ਇਹਦੀ ਬਿਨਾਂ ਵੰਗੇ ਤੋਂ ਚਵਾਈ ਹੁੰਦੀ ਸੰਧੂ ਸਾਹਿਬ।
ਅੱਛਾ ਜੀ,
ਹਾਂਜੀ, ਕਿਸੇ ਵੰਗੇ ਦੀ ਲੋੜ ਨਹੀਂ, ਬੱਚਾ ਲਾ ਕੇ ਤੇ ਚਵਾਈ ਕਰ ਲਓ।
ਆਹ ਲਓ ਜੀ, ਇਸੇ ਤਰ੍ਹਾਂ ਬੱਚਾ ਲਾ ਕੇ ਚਵਾਈ ਕਰ ਲਓ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਖੋਲ ਕੇ ਦਿਖਾ ਦਈਏ ਹੁਣ ਜੀ। ਤੇ ਥੱਲੇ ਬੱਚਾ ਜਿਹੜਾ ਮੇਲ ਕਾਫ ਆ ਬੱਚਾ, ਤੇ ਪੰਦਰਾਂ ਕੁ ਦਿਨਾਂ ਦੀ ਸੂਈ ਹੈ ਦੋਸਤੋ, ਬਿਲਕੁਲ ਤਾਜ਼ੀ। ਤੇ ਦੁੱਧ ਸੇਵਾ ਦੇ ਜਿਹੜਾ ਵੀਰ ਹੋਰ ਚੰਗੀ ਕਰ ਲੂਗਾ, ਵਧਣ ਦੇ ਚਾਂਸ ਹੈਗੇ ਆ ਜੀ, ਠੀਕ ਆ। ਲਓ ਜੀ, ਕੱਦ ਕਾਠ ਫੁੱਲ ਵੱਡਾ, ਜਿਵੇਂ ਆਪਾਂ ਨਾਰਮਲ ਐਚ ਐਫ ਵਹਿੜਾਂ ਦੇਖਦੇ ਆ, ਓਡੇ ਕੱਦ ਵਜਨ ਵਾਲੀ ਆ ਤੇ ਕ੍ਰੋਸ ਸਾਹੀਵਾਲ ਦੇ ਵਿੱਚ ਹੈਗੀ ਆ, ਠੀਕ ਆ ਜੀ। ਤੇ ਥਣ ਚੱਡਾ ਜਿਹੜਾ ਤੁਸੀਂ ਵੇਖ ਹੀ ਰਹੇ ਹੋ, ਕਾਫੀ ਵੱਡਾ ਸਾਈਜ਼ ਹੈਗਾ ਆਰਡਰ ਦਾ। ਤੇ ਥਣ ਵੀ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਦੋਸਤੋ, ਬਿਲਕੁਲ ਕੱਲਾ ਕੱਲਾ ਜਿਵੇਂ ਗੁੱਟ ਤੇ ਲੱਗਾ ਹੁੰਦਾ ਥਣ, ਉਸ ਹਿਸਾਬ ਵੰਡ ਤੇ ਜਿਹੜਾ ਥਣ ਲੱਗਾ। ਤੇ ਆਹ ਦੇਖਿਓ ਵੀਰ ਗੁਰਪ੍ਰੀਤ ਇੱਧਰ, ਠੀਕ ਹੈ ਜੀ। ਐਕਸਟਰਾ ਆਰਡੀਨਰੀ ਜਿਹੜੀ ਦੋਸਤੋ ਥਣ ਕੁਆਲਿਟੀ ਕਾਫੀ ਖੂਬਸੂਰਤ, ਇੱਕ ਸਾਰ ਬਰਾਬਰਤਾ ਥਣਾਂ ਦੇ ਵਿੱਚ ਪੂਰੀ ਹੈ।
ਆਹ ਰੱਸਾ ਭਾਵੇਂ ਉੱਤੇ ਸੁੱਟ ਦੋ, ਕੋਈ ਗੱਲ ਹੀ ਨਹੀਂ।
ਹੂੰ
ਹਾਂਜੀ, ਬਿਲਕੁਲ ਸੀਲ ਸਾਊ ਸੰਧੂ ਸਾਹਿਬ, ਕੋਈ ਚੱਕਰ ਹੀ ਨਹੀਂ, ਜਿੱਦਾਂ ਮਰਜੀ।
ਹੂੰ ਠੀਕ ਆ, ਬਿਲਕੁਲ ਸੀਲ ਸਾਊ ਤੇ ਸ਼ਾਂਤ ਜਿਹੇ ਸੁਭਾਅ ਦੀ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ।
ਜਿਹੜੇ ਵੀਰ ਨੇ ਘਰੇਲੂ ਘਰੇ ਰੱਖਣੀ ਆ, ਉਹਨੂੰ ਬਿਲਕੁਲ ਪਹਿਲ ਆ, ਜ਼ਰੂਰ ਤੁਸੀਂ ਵਿਜ਼ਿਟ ਕਰਕੇ ਜਿਹੜੀ ਆ ਉਹਦੀ ਨਰਕ ਪਰਖ ਕਰਨ ਤੋਂ ਬਾਅਦ ਖਰੀਦ ਸਕਦੇ ਹੋ, ਠੀਕ ਆ ਜੀ। ਪੰਦਰਾਂ ਕਿਲੋ ਦੁੱਧ ਮੰਨ ਕੇ ਸੌਦਾ ਕਰ ਸਕਦੇ ਹੋ। ਹਾਂਜੀ, ਬੰਨ ਕੇ ਗੁਰਪ੍ਰੀਤ ਬਾਈ।
ਬਾਕੀ ਧਾਰਾਂ ਜਿਹੜੀਆਂ ਦੋਸਤੋ ਮਾਰ ਕੇ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਇਸੇ ਵੀਡੀਓ ਦੇ ਵਿੱਚ, ਤਸੱਲੀ ਦੇ ਨਾਲ ਤਸੱਲੀ ਹੋ ਜੂਗੀ। ਜੇਕਰ ਕਿਸੇ ਹੋ ਸਕਦਾ ਵੀ ਆਨਲਾਈਨ ਕਿਸੇ ਵੀਰ ਨੇ ਸੌਦਾ ਕਰਨਾ, ਜਿਹੜਾ ਕੋਈ ਨਹੀਂ ਆ ਸਕਦਾ, ਜਿਹੜਾ ਆ ਸਕਦਾ ਦੋਸਤੋ ਫ੍ਰੀ ਹੋ, ਤੁਸੀਂ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਤਸੱਲੀ ਜ਼ਰੂਰ ਕਰਕੇ ਖਰੀਦ ਕਰ ਲਿਓ, ਠੀਕ ਆ। ਲਓ ਜੀ, ਇੱਧਰ ਨੂੰ ਓਕੇ ਜੀ, ਠੀਕ ਆ। ਤੇ ਗੁਰਪ੍ਰੀਤ ਬਾਈ ਕੀ ਇਹਦਾ ਮੁੱਲ ਫਿਰ, ਕੀ ਕਰਦੇ ਡਿਮਾਂਡ?
ਮੁੱਲ ਸੰਧੂ ਸਾਹਿਬ ਸਤਵੰਜਾ ਹਜ਼ਾਰ ਰੁਪਈਆ।
ਅੱਛਾ, ਠੀਕ ਹੈ ਜੀ, ਸਤਵੰਜਾ ਚੋਂ, ਠੀਕ ਹੈ ਜੀ।
ਹਾਂਜੀ, ਉਹਦੇ ਵਿੱਚੋਂ ਆਪਾਂ ਛੋਟ ਛੱਪਾ ਕਰਾਂਗੇ। ਹਾਂਜੀ
ਤੇ ਬੋਲ ਗਏ ਨੰਬਰ ਆਪਣੇ?
ਹਾਂਜੀ, ਨੰਬਰ ਆਪਣਾ ਹੈਗਾ ਜੀ ਅਠਾਨਵੇਂ ਜ਼ੀਰੋ ਇਕੱਤੀ ਟ੍ਰਿਪਲ ਜ਼ੀਰੋ ਤਰਵੰਜਾ, nine eight zero three one triple zero five three.
ਠੀਕ ਹੈ ਜੀ, ਠੀਕ ਹੈ ਜੀ। ਤੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਦੋ ਵਹਿੜਾਂ ਦਿਖਾਈਆਂ, ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।